ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਇਹ ਜੀ ਆਪਣਾ ਇੱਕ ਹੋਰ ਨਵਾਂ vlog. ਅੱਜ ਅਸੀਂ ਮਾਂ ਪੁੱਤ ਬਣਾਉਣ ਲੱਗੇ ਆ ਮੇਥੀ ਵਾਲੀ ਰੋਟੀ ਮੱਕੀ ਦੀ। ਤੇ ਇਹ ਮੇਥੇ ਜਿਹੜੇ ਆਪਾਂ ਧੋ ਲਏ ਆ, ਤੇ ਹੁਣ ਮਨਵੀਰ ਆਪਾਂ ਨੂੰ ਦਊਗਾ ਇਹੋ ਕੁੱਟ ਕੇ। ਘਰ ਦੇ ਹੀ ਆ ਮੇਥੇ, ਲਾਏ ਸੀ ਡੈਡੀ ਨੇ, ਉਹ ਮਨੀ ਲੈ ਕੇ ਆਇਆ ਸੀ। ਇਹਨਾਂ ਨੂੰ ਕੁੱਟ ਕੁੱਟ ਦੋ ਭਾਜੀ ਜਦ ਤੱਕ।
ਰੱਖਣੇ ਕਿੱਚ ਕੁੱਟ ਕੇ ਰੱਖਣੇ ਕਿੱਚ।
ਹੈਂ? ਕੁੱਟਦੇ ਪਰਾਤ 'ਚ ਹੀ ਪਾ ਲੈਣੇ ਆ। ਆਪਾਂ ਮੇਥੇ ਕੁੱਟ ਲੈਣੇ ਆ ਤੇ ਹਰੀ ਮਿਰਚ ਕੁੱਟ ਲੈਣੀ ਆ ਬਸ, ਇਸ ਤੋਂ ਵੱਧ ਨਹੀਂ ਅਸੀਂ ਇਹ 'ਚ ਕੁਛ ਵੀ ਪਾਈਦਾ ਹੁੰਦਾ। ਲੂਣ ਤੇ ਮਸਾਲਾ ਉਹ ਤਾਂ ਪਾਉਣਾ ਹੀ ਪਾਉਣਾ। ਇਹ ਆਪਾਂ ਧੋ ਲਈਏ ਜੀ ਇੰਨੀਆਂ ਕੁ ਮਿਰਚਾਂ। ਮੇਥੀ ਕੱਢਣੀ ਪੈਣੀ ਸਿੰਕ 'ਚੋਂ। ਇਹ ਕੁੱਟ ਲਵੇ ਮਨੀ, ਓਨਾ ਚਿਰ ਮੈਂ ਲੈ ਕੇ ਆਵਾਂ ਪਰਾਤ।
ਪਰਾਤ ਲਿਆ ਆ, ਇੱਦਾਂ ਥੋੜ੍ਹੇ ਥੋੜ੍ਹੇ ਕਰਕੇ ਵਿੱਚ ਪਾਈ ਜਾਊਂਗਾ।
ਜ਼ਿਆਦਾ ਨਹੀਂ, ਪਿਚਕ ਜਿਹੀ ਕੱਢਣੀ, ਪਿਚਕ ਦਰਦਰੇ ਜਿਹੇ ਕਰਦੇ ਬਸ।
ਨਾ ਸਵਾਦ ਵਧੀਆ ਆਊ ਹਨਾ।
ਹਾਂ, ਉਹ ਥੋੜ੍ਹੀ ਵੈਸੇ ਵੀ ਮੈਨੂੰ ਸਹੀ ਰਹਿੰਦੇ ਇੱਦਾਂ, ਜਿੱਦਾਂ ਜ਼ਿਆਦਾ ਉਹ ਪੱਤੇ ਜਿਹੇ ਉਹ ਪ੍ਰੋਬਲਮ ਜਿਹੀ ਹੁੰਦੀ। ਕੁੱਟਦੇ ਹਾਂ, ਇਹ ਹਰੀਆਂ ਮਿਰਚਾਂ ਵੀ ਕੁੱਟਦੀ ਤੇ ਮੈਂ ਉਹਨੂੰ ਕੀ ਕਹੀਦਾ, ਜਦ ਤੱਕ ਪਾਣੀ ਗਰਮ ਰੱਖ ਲਾਂ। ਮੱਕੀ ਦਾ ਆਟਾ ਮਲਣ ਵਾਸਤੇ, ਗੁੰਨਣ ਵਾਸਤੇ। ਤੇ ਇਹ ਮੇਥੀ ਜੀ ਕੁੱਟੀ ਗਈ ਆ, ਵਿੱਚੇ ਮਿਰਚਾਂ ਕੁੱਟਤੀਆਂ ਨਾ,
ਵਿੱਚ ਹੀ ਆ।
ਵਿੱਚੇ ਮਿਰਚਾਂ ਕੁੱਟਤੀਆਂ। ਆਟਾ ਵੀ ਬੜਾ ਵਧੀਆ ਨਾ, ਮਿੱਠਾ ਹੁੰਦਾ।
ਹੂੰ।
ਫੋਕਲੀ ਜਿਹੀ ਮੱਕੀ ਨਹੀਂ, ਜਿਹੜੀ ਫੋਕਲੀ ਜਿਹੀ ਹੁੰਦੀ ਨਾ, ਉੱਦਾਂ ਦੀ ਨਹੀਂ। ਇਹ ਸਾਰਿਆਂ ਨੇ ਡੱਬੇ 'ਚ ਪਾਉਣੇ ਸੀ, 2 ਕਿੱਲੋ ਲੈ ਆਉਂਦੇ।
ਹੂੰ।
ਮੇਰੇ ਹੱਥੋਂ ਚੀਜ਼ ਬਹੁਤ ਜ਼ਿਆਦਾ ਹੀ ਬਣਦੀ ਹੁੰਦੀ। ਦੇਖੀ ਕਿਤੇ ਅੱਜ ਲੰਗਰ ਹੀ ਨਾ ਲਾਉਣਾ ਪਵੇ। ਨਾਨੀ ਨੇ ਵੀ ਆਉਣਾ, ਜੇ ਨਾਨੀ ਦੇ ਕਰਮਾਂ 'ਚ ਲਿਖਿਆ।
ਆਉਣਾ।
ਨਹੀਂ, ਪੱਕਾ ਨਹੀਂ ਪਤਾ, ਕਹਿੰਦੀ ਆ ਦੇਖਦੇ ਆ, ਜੇ ਉਹਦੇ ਕਰਮਾਂ 'ਚ ਲਿਖੀ ਹੋਈ ਫਿਰ ਜ਼ਿਆਦਾ ਬਣ ਜਾਣੀ ਆ।
ਅੱਛਾ।
ਸਹੀ ਕਿ ਨਹੀਂ?
ਹੂੰ।
ਚਲੋ ਜੀ, ਹੁਣ ਪਾ ਲਈਏ ਜੀ ਆਪਾਂ ਇਹ 'ਚ ਲੂਣ। ਮੈਂ ਚਮਚੇ ਨਾਲ ਨਹੀਂ ਪਾਉਂਦੀ ਇੱਦਾਂ, ਮੈਨੂੰ ਹੱਥ ਨਾਲ ਜਿਹੜਾ ਇੱਦਾਂ ਪਾਉਣੀ ਚੀਜ਼, ਉਹ ਅੰਦਾਜ਼ਾ ਜਿਹਾ ਲੱਗ ਜਾਂਦਾ, ਚਮਚੇ ਚਮਚੇ ਨਾਲ ਨਹੀਂ ਪਤਾ ਲੱਗਦਾ। ਮਸਾਲਾ ਪਾ ਲਈਏ। ਹੁਣ ਮਨੀ ਇਹ ਨਾ ਕਹੀਂ ਮੰਮਾ ਹਲਦੀ ਵੀ ਪੈਣੀ ਹੈ।
ਮੈਂ ਕਦੋਂ ਕਹਿਣਾ?
ਤੂੰ ਕਹਿੰਦਾ ਸੀ ਪਤਾ ਨਹੀਂ। ਮਨੀ ਪਲੇਟਾਂ ਸਿੱਟੀ ਜਾਂਦਾ ਨਾਲੇ। ਇਹ ਕੋਸਾ ਪਾਣੀ ਆਪਾਂ ਕਰ ਲਿਆ, ਹੱਥ ਹੁੱਥ ਆਪਾਂ ਚੰਗੀ ਤਰ੍ਹਾਂ ਹੈਂਡ ਵਾਸ਼ ਕਰ ਲਏ ਸੀ ਤੇ ਨਾ ਮੈਂ ਤਾਂ ਹੀ ਬੰਗਾ ਬੁੰਗਾ ਸਾਰਾ ਕੁਝ ਲਾਤਾ ਸੀ, ਮੈਨੂੰ ਵੀ ਇਰੀਟੇਸ਼ਨ ਜਿਹੀ ਹੋਣ ਲੱਗ ਪੈਂਦੀ ਹੁੰਦੀ। ਮਿਕਸ ਕਰ ਲਈਏ ਪਹਿਲਾਂ। ਮਨੀ ਤੂੰ ਵੀ ਬਣਾ ਕੇ ਦੇਖੀ।
ਦੇਖ ਲਊਂ। ਨਹੀਂ, ਪਰ ਮੈਂ ਖਾ ਕੇ ਦੇਖੂੰਗਾ।
ਮੈਨੂੰ ਕਿਸੇ ਨੇ ਨਹੀਂ, ਮੈਨੂੰ ਨਹੀਂ ਕਿਸੇ ਨੇ ਵੀ ਸਿਖਾਈ ਦੇ ਲਾ ਮੱਕੀ ਦੀ ਰੋਟੀ ਵੀ, ਮੈਂ ਆਪੇ ਹੀ ਸਿੱਖੀ ਹੈ। ਦਾਦੀ ਤੇਰੀ ਨੇ ਵੀ ਨਹੀਂ ਸਿਖਾਇਆ ਮੈਨੂੰ ਕੁਛ, ਮੈਨੂੰ ਸ਼ੌਂਕ ਹੁੰਦਾ ਸੀ, ਮੈਂ ਆਪੇ ਇੱਦਾਂ ਚੀਜ਼ਾਂ ਸਿੱਖ ਸੁੱਖ ਲਈਆਂ। ਦਾਦੀ ਵੀ ਨਹੀਂ ਸੀ ਸਿਖਾਉਂਦੀ ਹੁੰਦੀ, ਘੱਟ ਹੀ ਇਹਨੂੰ ਵੀ ਮਤਲਬ ਇੱਦਾਂ ਦਾ ਵੀ ਚੀਜ਼ ਸਿਖਾਉਣ ਦਾ। ਮੈਨੂੰ ਆਪ ਨੂੰ ਸ਼ੌਂਕ ਹੁੰਦਾ ਸੀ, ਮੈਂ ਆਪੇ ਹੀ ਸਿੱਖ ਲਈ ਸੀ। ਪਹਿਲੀ ਵਾਰੀ ਪਤਾ ਮੈਂ ਕਦੋਂ ਲਾਈ ਸੀ ਮੱਕੀ ਦੀ ਰੋਟੀ?
ਹੂੰ।
ਜਦੋਂ ਗਰੀਸ ਨਹੀਂ ਸੀ ਆਪਾਂ ਡੈਡੀ ਤੇਰੇ ਕੋਲ, ਚੇਤਾ?
ਹਾਂਜੀ।
ਉਦੋਂ ਕਹਿੰਦੇ ਸੀ ਮੇਰਾ ਜੀ ਕਰਦਾ ਮੱਕੀ ਦੀ ਰੋਟੀ ਖਾਣ ਨੂੰ, ਉੱਥੇ ਬਣਾ ਕੇ ਦਿੱਤੀ ਸੀ ਮੈਂ, ਉਦੋਂ ਪਹਿਲੀ ਵਾਰੀ ਲਾਈ ਸੀ। ਪਰ ਮੇਰੇ ਕੋਲ ਜ਼ਿਆਦਾ ਵੱਡੀ ਨਹੀਂ ਲੱਥਦੀ ਹੁੰਦੀ, ਜਿੱਦਾਂ ਕਈ ਬਹੁਤ ਵੱਡੀ ਲਾ ਲੈਂਦੇ ਨਾ, ਪਰ ਮੋਟੀ ਬਹੁਤ ਹੁੰਦੀ ਹੈ।
ਹੂੰ।
ਮੈਨੂੰ ਹੁੰਦਾ ਹੋਵੇ ਛੋਟੀ ਤੇ ਪਤਲੀ ਜਿਹੀ ਹੋਵੇ ਰੋਟੀ,
ਹੂੰ।
ਜਾਂ ਚੰਗੀ ਤਰ੍ਹਾਂ ਮਲ ਲਈਦਾ ਇਹਨੂੰ। ਇੱਕ ਵਿੱਚ ਉਹ ਹੁੰਦਾ ਜੀ। ਲਓ ਜੀ, ਬਣਾਤੀ ਆਪਾਂ ਮੱਕੀ ਦੀ ਰੋਟੀ।
ਮਾੜਾ ਜਿਹਾ ਚੁੱਪ ਲਈਏ ਤਵਾ। ਮਤਲਬ ਮਲਣਾ ਚੰਗੀ ਤਰ੍ਹਾਂ ਪੈਂਦਾ ਮੱਕੀ ਦੇ ਆਟੇ ਨੂੰ, ਇਹ ਲਾਉਣੀ ਕੋਈ ਔਖੀ ਨਹੀਂ ਗੀ। ਇੱਕ ਆਟਾ ਜਿਹੜਾ ਉਹ ਸਹੀ ਹੋਵੇ, ਇੱਕ ਆਟਾ ਹੁੰਦਾ ਬਹੁਤ ਖੁਸ਼ਕ ਜਿਹਾ ਹੁੰਦਾ, ਉਹ ਸਹੀ ਆਟਾ। ਮੈਂ ਲੋ ਵੱਲ ਪਤਾ ਇੱਧਰ ਕਿਉਂ ਕੀਤਾ? ਦਾਦੀ ਨੇ ਰੋਟੀ ਲਾਈ ਸੀ, ਵਿੱਚੋਂ ਵਾਲ ਨਿਕਲਿਆ ਸੀ ਨਾ। ਮੈਂ ਕਿਹਾ ਬਾਬੇ ਨੇ ਫੇਰ ਬੋਲਣਾ, ਹੁਣ ਤਾਂ ਰੋਟੀ ਨਹੀਂ ਸੀ ਖਾਧੀ ਬਾਬੇ ਨੇ ਕੱਲ ਪਰਸੋਂ ਕਣਕ ਦੀ ਰੋਟੀ ਚੋਂ। ਮੈਂ ਕਹਿਣਾ ਨੂੰਹ ਸੱਸ ਵਾਲ ਹੀ ਪਾਉਣ ਦੀ ਨੂੰ ਰਹਿੰਦੀਆਂ ਰੋਟੀ 'ਚ। ਮੈਨੂੰ ਵੀ
ਬਾਬੇ ਨੂੰ ਪਾ ਦੇਣੀ ਪਹਿਲਾਂ।
ਹਾਂ, ਬਾਬੇ ਨੂੰ ਰੋਟੀ ਪਾ ਦੇ ਪਹਿਲਾਂ, ਬਾਬੇ ਨੂੰ ਭੁੱਖ ਲੱਗੀ ਹੋਣੀ, ਆਪਾਂ ਲੇਟ ਹੋ ਗਏ। ਉਹ ਦਹੀਂ ਮੈਂ ਨਹੀਂ ਖੁਰਚਣੀ। ਡੈਡੀ ਤੇਰਾ ਵੀ ਬਹੁਤ ਸੋਹਣੀ ਰੋਟੀ ਲਾ ਲੈਂਦਾ ਮੱਕੀ ਦੀ।
ਹੂੰ।
ਮਤਲਬ ਮੈਨੂੰ ਹੁੰਦਾ ਪਤਲੀ ਜਿਹੀ ਰੋਟੀ ਹੋਵੇ ਮੱਕੀ ਦੀ ਵੀ। ਜਦ ਆਵਾਜ਼ ਮਾਰ ਲਿਆ ਬਾਬੇ ਨੂੰ ਤੇ ਰੋਟੀ ਖਾ ਲਓ।
ਬਣ ਗਿਆ ਪ੍ਰਸ਼ਾਦਾ?
ਹੋਰ।
ਚਲੋ ਜੀ, ਆ ਗਿਆ।
ਲੋ ਜੀ, ਪਹਿਲੀ ਰੋਟੀ ਆਪਣੀ ਲੱਥ ਗਈ। ਮੈਂ ਖਾਊਗਾ ਮਨੀ ਦਾ ਬਾਬਾ। ਆਉਂਦੀ ਦਾਦੀ?
ਮੈਂ ਪਾ ਕੇ ਫੜਾ ਦਿੰਨਾ।
ਉੱਥੇ?
ਇੱਥੇ ਹੀ।
ਚੱਲ ਫੇਰ ਪਾ ਲਾ ਪਹਿਲਾਂ ਨਾਨੂੰ।
ਓਕੇ।
ਲਾਸਟ ਵਾਲੀ ਰੋਟੀ ਮਨੀ ਤੂੰ ਲਾਉਣੀ, ਠੀਕ ਹੈ?
ਮੈਂ?
ਹਾਂ, ਯੂ।
ਫੇਰ ਤਾਂ ਲੱਥ ਗਈ।
ਲਾਸਟ ਵਾਲੀ ਤੂੰ ਲਾਈ ਤੇ ਤੈਨੂੰ ਆ ਜਾਊਗੀ ਨਾਲੇ।
ਬਣਾਈ। ਜੇ ਹੋਵੇ ਉਹ ਭੱਠੀ ਭੁੱਠੀ, ਫਿਰ ਤਾਂ ਝੱਟ ਬੰਦਾ ਇਦਾਂ ਵਧਾ ਵਧਾ ਕੇ ਪਾਈ ਜਾਂਦਾ।
ਹਾਂਜੀ।
ਝੱਟ ਬਣ ਜਾਂਦੀ। ਕਿੰਦਾ ਚਾਚਾ ਸਾਡਾ ਹੁੰਦਾ ਸੀ ਨਾ, ਉਹ ਪਤਾ ਕੀ ਕਰਦਾ ਹੁੰਦਾ ਸੀ? ਮੱਕੀ ਦੀ ਰੋਟੀ ਬਣਾ ਕੇ ਏਦਾਂ ਹੱਥ ਨਾਲ ਜਿੰਨੀ ਕੁ ਪਾਣੀ, ਥੱਲੇ ਧੂੜਾ ਪਾ ਲੈਂਦਾ ਸੀ ਤੇ ਰੋਟੀ ਰੱਖ ਕੇ ਕੋਈ ਪਲੇਟ ਪਲੂਟ ਐਂ ਕੱਸ ਕੇ ਲਾ ਲੈਣੀ, ਜਿਹੜੀ ਥੱਲੇ ਐਂ ਨਾ ਹੋਵੇ, ਐਨ ਪਤਲੀ ਹੋ ਜਾਣੀ, ਫਿਰ ਚੱਕ ਕੇ ਪਾ ਦਿੰਦਾ ਹੁੰਦਾ ਸੀ ਤਵੇ ਤੇ। ਐਨ ਪਤਲੀ ਰੋਟੀ ਬਣਾਉਂਦਾ ਹੁੰਦਾ ਸੀ ਚਾਚਾ। ਜਦੋਂ ਵਿਆਹ ਨਹੀਂ ਸੀ ਹੋਇਆ ਚਾਚੇ ਦਾ, ਤੇ ਇਦਾਂ ਜਦੋਂ ਉਹਨੇ ਰੋਟੀ ਰੂਟੀ ਬਣਾਉਣੀ, ਮੈਂ ਕੋਲ ਹੀ ਤਾਂ ਬੈਠੀ ਰਹਿੰਦੀ ਹੁੰਦੀ ਸੀ ਨਾ, ਮੈਂ ਦੇਖਦੀ ਰਹਿੰਦੀ ਹੁੰਦੀ ਸੀ। ਕਰਦਾ ਨਾਨੀ ਨੂੰ ਫੋਨ, ਤੂੰ ਕਹਿ ਨਾਨੀ ਆਉਣਾ।
ਹੂੰ।
ਰੱਖਾਂ ਮੈਂ? ਮੈਂ ਰੱਖਦੀ।
ਦੋ ਰੱਖ ਦੇ।
ਰੱਖਾਂ ਗਰਮ ਗਰਮ? ਮੈਂ ਇਹਨੂੰ ਕਿਹਾ ਤੂੰ ਖਾ ਲਾ ਰੋਟੀ ਗਰਮ ਗਰਮ, ਕਿਉਂਕਿ ਇਹ ਠੰਡੀ ਬਾਅਦ ਵਿੱਚ ਹੋਰ ਤਰ੍ਹਾਂ ਦੀ ਲੱਗਦੀ ਆ। ਮੈਂ ਹੁਣ ਗਰਮ ਗਰਮ ਰੱਖਦੀ ਆ। ਬਾਬੇ ਨੇ ਖਾ ਲਈ, ਤੂੰ ਖਾ ਲਾ, ਫਿਰ ਦਾਦੀ। ਦਾਦੀ ਉੱਧਰ ਬੈਠੀ ਧੁੱਪੇ, ਉਹਨੂੰ ਮੈਂ ਕਿਹਾ ਰੋਟੀ ਖਾ ਲਾ। ਓਕੇ, then ਮੈਂ ਖਾਊਂਗੀ। ਮੈਂ ਤਾਂ ਗਰਮ ਲੈਣੀ ਮੈਂ ਵੀ ਲਾਸਟ ਲਾਸਟ ਤੇ।
ਨਾ ਰਲ ਲੈਂਦੇ ਨਾ ਚਿਰ ਲੈ ਗਰਮ ਐ ਵੀ ਲਾਈ ਸੀ। ਇੱਦਾਂ ਬਹੁਤ ਸਵਾਦ ਲੱਗਦੀ ਰੋਟੀ ਹੁੰਦਾ ਨਾ, ਗਰਮ ਗਰਮ ਨਾਲੋਂ ਨਾਲ ਖਾਈ ਜਾਈਏ ਨਾ। ਸਹੀ ਕਿ ਨਹੀਂ?
ਇਹ ਵੀ ਸਾੜ।
ਮੈਂ ਤੇ ਡੈਡੀ ਨੂੰ ਇਦਾਂ ਹੀ ਕਹਿੰਦੀ ਹੁੰਦੀ, ਗਰਮ ਗਰਮ ਖਾ ਲਓ, ਰੋਹ ਤੇਰਾ ਕਿਸੇ ਪਾਸੇ। ਲੋ ਜੀ, ਖਾਓ ਪੁੱਤਰ ਜੀ ਗਰਮ ਗਰਮ ਰੋਟੀ। ਤੇ ਜੀ ਆਪਾਂ ਮੱਕੀ ਦੀਆਂ ਸਾਰੀਆਂ ਰੋਟੀਆਂ ਲਾ ਲਈਆਂ, ਮੇਥੀ ਦੀਆਂ ਤੇ ਆਪਣੇ ਪੱਗੂ ਵਾਸਤੇ ਲਾ ਲਈਆਂ ਆਪਾਂ ਦੋ ਚਾਰ ਰੋਟੀਆਂ ਕਣਕ ਦੀਆਂ। ਤੇ ਇਹਦੇ ਨਾਲ ਹੀ ਕਰਦੇ ਆ ਇਸ ਵਲੌਗ the and. ਜਿਨ੍ਹਾਂ ਜਿਨ੍ਹਾਂ ਸਾਡੇ ਵਲੌਗ ਵਧੀਆ ਲੱਗਦੇ ਆ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ।